ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ 8 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚੋਂ 5 ਟਰੈਕਟਰ ਵਿਕਾਊ ਆ, ਇੱਕ ਜੀਪ ਤੇ 2 ਟਰਾਲੀਆਂ ਲਿਫਟ ਵਾਲੀਆਂ। ਤੇ ਕਿਸੇ ਵੀ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਹੋਵੇ ਤੇ ਉਹਦੀ ਵੀਡੀਓ ਆਪਾਂ ਬਈ ਫ੍ਰੀ ਪਾਉਣੇ ਆ। ਆ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਬਾਈ ਟਰੈਕਟਰ ਵਾਲੇ ਦਾ ਨੰਬਰ ਆ। ਕਿਸੇ ਵੀ ਭਰਾ ਨੇ ਵੀਡੀਓ ਪਾਉਣੀ ਹੋਵੇ ਤੇ ਉਹਦੀ ਆਪਾਂ ਫ੍ਰੀ ਵੀਡੀਓ ਪਾਉਣੇ ਆ ਬਾਈ। ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ ਤੇ ਫੋਟੋਆਂ ਬਣਾ ਕੇ ਦੇ ਦਿਆ ਕਰੋ ਤੇ ਜਾਂ ਵੀਡੀਓ ਬਣਾ ਕੇ। ਤੇ ਵੀਡੀਓ ਬਣਾ ਕੇ ਵਧੀਆ, ਬਾਹਲੀ ਵਧੀਆ ਰਹਿੰਦੀ ਹੈ ਬਾਈ। ਵੀਡੀਓ 'ਚ ਸਾਰੀ ਮਸ਼ੀਨਰੀ ਤੁਹਾਡੀ ਦਿਖ ਜਾਂਦੀ ਹੈ। ਜਿਵੇਂ ਆਹ ਬਾਈ ਨੇ ਟਰੈਕਟਰ ਭੇਜਿਆ, ਵੀਡੀਓ ਬਣਾ ਕੇ ਘਰੋਂ ਭੇਜਿਆ ਤੇ ਟਰੈਕਟਰ ਬਹੁਤ ਵਧੀਆ ਦਿਖਾਇਆ ਬਾਈ ਨੇ ਸਾਰੇ ਪਾਸਿਓਂ। ਤੇ ਐਂ ਕਿਸੇ ਵੀ ਭਰਾ ਨੇ ਵੀ ਵੀਡੀਓ ਪਾਉਣੀ ਹੋਵੇ ਤੇ ਇਸ ਤਰ੍ਹਾਂ ਬੈਕ ਕੈਮਰਾ ਮਾਰ ਦਿਆ ਕਰੋ ਸਾਰੇ ਪਾਸੇ ਬਾਈ, ਜਿਵੇਂ ਬਾਈ ਨੇ ਟਰੈਕਟਰ ਵਾਲੇ ਨੇ ਟਰੈਕਟਰ ਦਿਖਾਇਆ ਆਪਦਾ ਤੇ ਵੀਡੀਓ ਮਿੰਟ ਡੇਢ ਮਿੰਟ 'ਚ ਸਾਰਾ ਟਰੈਕਟਰ ਤੁਹਾਡਾ ਦਿਸ ਗਿਆ। ਤੇ ਫੋਟੋਆਂ ਨਾਲ ਗੱਲ ਨਹੀਂ ਬਣਦੀ ਬਈ, ਫੋਟੋਆਂ ਦੇ ਬਹੁਤ ਲਾਂਭੇ ਆਉਂਦੇ ਆ ਬਈ, ਫੋਟੋਆਂ ਬਈ ਨਵੀਆਂ ਖਿੱਚ ਖੁੱਚ ਦਿੰਦੇ ਆ ਤੇ ਗਾਂਹ ਚੀਜ਼ ਬਾਹਲੀ ਪੁਰਾਣੀ ਹੁੰਦੀ ਆ। ਤੇ ਆਹ ਟਰੈਕਟਰ ਬਾਈ ਨੇ ਭੇਜਿਆ, ਸਾਰਾ ਜਿਵੇਂ ਹੈਗਾ ਟਰੈਕਟਰ ਉਵੇਂ ਵੀਡੀਓ 'ਚ ਦਿਖਾਇਆ। ਤੇ ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ ਤੇ ਮਸ਼ੀਨਰੀ ਦੀ ਆਪਦੀ ਵੀਡੀਓ ਬਣਾ ਕੇ ਦਿਆ ਕਰੋ, ਜਿਵੇਂ ਆ ਬਾਈ ਨੇ ਬਣਾ ਕੇ ਦਿੱਤੀ ਆ। ਤੇ ਆਪਾਂ ਫ੍ਰੀ Buta Kotli channel ਤੇ ਪਾਇਆ ਕਰਾਂਗੇ ਤੁਹਾਡੀਆਂ ਵੀਡੀਓ ਬਾਈ। ਤੇ ਕਿਸੇ ਭਰਾ ਨੇ ਵੀਡੀਓ ਪਾਉਣੀ ਹੋਵੇ ਤੇ ਮੇਰਾ ਉੱਪਰ ਨੰਬਰ ਲੱਗਿਆ ਬਾਈ, ਉਸ ਨੰਬਰ ਤੇ ਆਪਦਾ ਭੇਜ ਦਿਓ ਸਾਰਾ ਐਡਰੈਸ। ਤੇ ਕਿਸੇ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਸਵਰਾਜ 735, ਸਾਰੇ ਭਰਾ ਦੇਖ ਲਓ ਬਾਈ, 1996 ਮਾਡਲ ਟਰੈਕਟਰ ਆ ਇਹ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ 70-80 ਪੈਸੇ ਪਏ ਆ ਬਾਈ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਪੂਰਾ ਵਧੀਆ ਓਕੇ ਟਰੈਕਟਰ ਆ ਬਾਈ, ਕਿਸੇ ਕਮੀ ਨਹੀਂ ਟਰੈਕਟਰ ਦੇ ਵਿੱਚ, ਸਵਰਾਜ ਦੇ ਵਿੱਚ ਪੈਸੇ ਦੀ ਵੀ। ਕਿਸੇ ਵੀਰ ਭਰਾ ਨੇ ਬਈ ਸਵਰਾਜ ਟਰੈਕਟਰ ਲੈਣਾ ਹੋਵੇ ਤੇ ਏਰੀਆ ਸੰਗਰੂਰ, ਸੰਗਰੂਰ ਏਰੀਆ 'ਚ ਬਈ ਸਵਰਾਜ ਟਰੈਕਟਰ ਇਹ ਖੜਾ। ਤੇ ਬਾਈ ਕਹਿੰਦਾ 1,30,000 ਦੇ ਆਸੇ-ਪਾਸੇ ਮੈਂ ਟਰੈਕਟਰ ਬਾਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ, ਸਾਰੇ ਵੀਰ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਸੋਨਾਲੀਕਾ 50 ਦਾ ਤੇ 2023 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਤੇ ਪਿੰਡ ਬਾਈ ਦਾ ਕੁੱਲ ਰੇਹਾ, ਇਹੋ ਜਿਹਾ ਪਿੰਡ ਆ ਬਈ ਕੁੱਲ ਰੇਹਾ, ਮਾਨਸਾ ਜ਼ਿਲ੍ਹਾ ਬਾਈ, ਮਾਨਸਾ ਜ਼ਿਲ੍ਹਾ ਦੇ ਵਿੱਚ ਪਿੰਡ ਆ ਬਾਈ। ਕੋਈ ਚੰਗੀ ਤਰ੍ਹਾਂ ਮੈਨੂੰ ਲਿਖਣਾ ਨਹੀਂ ਹੈ ਪਿੰਡ ਬਾਈ ਦਾ। ਤੇ ਕਿਸੇ ਵੀਰ ਭਰਾ ਨੇ ਬਈ ਲੈਣਾ ਹੋਵੇ ਤੇ ਟਰੈਕਟਰ, ਇਹ ਮਾਨਸਾ ਜ਼ਿਲ੍ਹੇ 'ਚ ਖੜਾ ਟਰੈਕਟਰ। ਤੇ ਬਾਈ ਕਹਿੰਦਾ 5,65,000 ਦੇ ਆਸੇ-ਪਾਸੇ ਮੈਂ ਟਰੈਕਟਰ ਸੋਨਾਲੀਕਾ ਦੇ ਦੂੰਗਾ 50 ਦਾ ਬਾਈ। ਸਾਰੇ ਪਾਸੋਂ ਟਰੈਕਟਰ ਮੇਰਾ ਵਧੀਆ ਸੋਨਾਲੀਕਾ। ਕਿਸੇ ਵੀਰ ਭਰਾ ਨੇ ਬਈ ਸੋਨਾਲੀਕਾ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਸਕਰੀਨ ਤੇ ਥੱਲੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਵੀ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਅਰਜਨ 605, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਵੀ ਅਰਜਨ ਟਰੈਕਟਰ 605 ਲੈਣਾ ਹੋਵੇ ਤੇ 2010 ਮਾਡਲ ਟਰੈਕਟਰ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 90 ਪੈਸੇ ਪਏ ਆ ਬਾਈ। ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਟਰੈਕਟਰ ਮੇਰਾ ਪੂਰਾ ਸਾਫ਼ ਤੇ ਪੂਰਾ ਸੋਹਣਾ ਟਰੈਕਟਰ ਆ ਬਾਈ। ਤੇ ਪਿੰਡ ਰਾਮਪੁਰਾ ਫੂਲ, ਰਾਮਪੁਰਾ ਫੂਲ ਟਰੈਕਟਰ ਬਾਈ ਖੜਾ ਇਹ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 4 ਲੱਖ ਤੇ 10,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਤੇ ਸਾਰੇ ਪਾਸੇ ਟਰੈਕਟਰ ਮੇਰਾ ਵਧੀਆ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਅਰਜਨ 605 ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਫਾਰਮਟਰੈਕ 45 ਦਾ, ਸਾਰੇ ਭਰਾ ਦੇਖ ਲਓ ਬਾਈ, 1999 ਮਾਡਲ ਟਰੈਕਟਰ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ 90 ਪੈਸੇ ਪਏ ਆ ਬਾਈ ਟਾਇਰ ਚਾਰੇ, ਤੇ ਵਧੀਆ ਟਰੈਕਟਰ ਆ ਸਾਰੇ ਪਾਸੋਂ, ਸਾਰੇ ਭਰਾ ਦੇਖ ਲਓ ਬਾਈ। ਬਾਈ ਕਹਿੰਦਾ ਪੂਰਾ ਵਧੀਆ ਟਰੈਕਟਰ ਆ ਮੇਰਾ ਸਾਰੇ ਪਾਸੋਂ। ਕਿਸੇ ਵੀਰ ਭਰਾ ਨੇ ਵੀ ਫਾਰਮਟਰੈਕ 45 ਦਾ ਟਰੈਕਟਰ ਲੈਣਾ ਹੋਵੇ ਤੇ ਪਿੰਡ ਗੁਰੂਸਰ, ਪਿੰਡ ਬਾਈ ਗੁਰੂਸਰ, ਗਿੱਦੜਬਾਹਾ ਸ਼ਹਿਰ ਦੇ ਨਾਲ ਪਿੰਡ ਪੈਂਦਾ ਇਹ ਗੁਰੂਸਰ, ਉੱਥੇ ਟਰੈਕਟਰ ਖੜਾ ਬਾਈ, ਬਾਈ ਦੇ ਘਰੇ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 48,000 ਦੇ ਆਸੇ-ਪਾਸੇ ਮੈਂ ਟਰੈਕਟਰ ਬਾਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਸੋਨਾਲੀਕਾ 50 ਦਾ ਟਰੈਕਟਰ ਲੈਣਾ ਹੋਵੇ ਬਾਈ, ਸਾਰੇ ਭਰਾ ਦੇਖ ਲਓ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਸੋਨਾਲੀਕਾ 50 ਦਾ ਲੈਣਾ ਹੋਵੇ ਤੇ ਪੂਰਾ 2000 ਮਾਡਲ ਆ ਬਾਈ ਤੇ ਰਾਜਸਥਾਨ ਨੰਬਰ ਆ, ਨੰਬਰ ਰਾਜਸਥਾਨ ਆ, ਪੰਜਾਬ 'ਚ ਨਾ ਹੋਇਆ ਟਰੈਕਟਰ ਬਾਈ। ਕਿਸੇ ਵੀਰ ਭਰਾ ਨੇ ਬਈ ਲੈਣਾ ਹੋਵੇ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਪਿੰਡ ਮੜਾਕ, ਪਿੰਡ ਬਈ ਮੜਾਕ ਖੜਾ ਤੇ ਜ਼ਿਲ੍ਹਾ ਬਾਈ ਨੇ ਲਿਖਿਆ ਨਹੀਂ, 100% ਜ਼ਿਲ੍ਹਾ ਬਾਈ ਸ਼੍ਰੀ ਮੁਕਤਸਰ ਸਾਹਿਬ ਚ ਪੈਂਦਾ ਮੜਾਕ ਪਿੰਡ, ਉੱਥੇ ਟਰੈਕਟਰ ਖੜਾ। ਤੇ ਬਾਈ ਕਿਸੇ ਭਰਾ ਨੇ ਬਈ ਆਪਦਾ ਸਹੀ ਐਡਰੈਸ ਭੇਜਣਾ ਤੇ ਜ਼ਿਲ੍ਹਾ ਜ਼ਰੂਰ ਲਿਖਿਆ ਕਰੋ, ਕਿਉਂਕਿ ਪਿੰਡ ਬਾਈ ਬਹੁਤ ਹੁੰਦੇ ਆ, ਕਈ ਚਾਰ ਚਾਰ ਪੰਜ ਪੰਜ ਪਿੰਡ ਪੰਜਾਬ 'ਚ ਰਲ ਜਾਂਦੇ ਆ, ਤੇ ਜ਼ਿਲ੍ਹਾ ਜ਼ਰੂਰ ਪਾਇਆ ਕਰੋ। ਆ ਭਰਾ ਨੇ ਜ਼ਿਲ੍ਹਾ ਨਹੀਂ ਪਾਇਆ ਤੇ 100% ਬਈ ਇਹਦਾ ਜ਼ਿਲ੍ਹਾ ਹੈਗਾ ਸ਼੍ਰੀ ਮੁਕਤਸਰ ਸਾਹਿਬ ਮੜਾਕ ਦਾ, ਤੇ ਮੜਾਕ ਪਿੰਡ ਖੜਾ ਬਈ ਟਰੈਕਟਰ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 75,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇ ਦੂੰਗਾ ਬਾਈ ਸੋਨਾਲੀਕਾ 50 ਦਾ, ਤੇ ਸਾਰੇ ਪਾਸਿਓਂ ਮੇਰਾ ਵਧੀਆ ਟਰੈਕਟਰ ਆ। ਕਿਸੇ ਵੀਰ ਭਰਾ ਨੇ ਵੀ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਭਰਾ ਨੇ ਜੀਪ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਭਰਾ ਨੇ ਬਾਈ ਜੀਪ ਲੈਣੀ ਹੋਵੇ ਤੇ 1987 ਮਾਡਲ ਆ ਤੇ ਹਰਿਆਣਾ ਨੰਬਰ ਆ ਤੇ ਚਾਰੇ ਟਾਇਰ 70-80 ਪੈਸੇ ਪਏ ਆ ਤੇ ਸਾਰੇ ਪਾਸੇ ਬਾਈ ਕਹਿੰਦਾ ਮੇਰੀ ਜੀਪ ਓਕੇ ਆ ਬਾਈ। ਕਿਸੇ ਵੀਰ ਭਰਾ ਨੇ ਬਈ ਜੀਪ ਲੈਣੀ ਹੋਵੇ ਤੇ ਏਰੀਆ ਤਲਵੰਡੀ ਭਾਈ, ਏਰੀਆ ਬਾਈ ਤਲਵੰਡੀ ਭਾਈ ਏਰੀਏ 'ਚ ਜੀਪ ਖੜੀ ਆ। ਕਿਸੇ ਵੀਰ ਭਰਾ ਨੇ ਬਾਈ ਜੀਪ ਲੈਣੀ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 70,000 ਦੇ ਆਸੇ-ਪਾਸੇ ਮੈਂ ਜੀਪ ਦੇ ਦੂੰਗਾ ਬਾਈ। ਤੇ ਫੋਨ ਨੰਬਰ ਆ ਬਾਈ ਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ।
ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, 6 11 ਟਰਾਲੀ ਆ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਆ ਬਾਈ, ਤੇ ਜੈਕ ਵਾਲੀ ਟਰਾਲੀ ਆ। ਕਿਸੇ ਵੀਰ ਭਰਾ ਨੇ ਲੈਣੀ ਹੋਵੇ ਟਰਾਲੀ ਬਾਈ ਜੈਕ ਵਾਲੀ, ਤੇ ਏਰੀਆ ਸੰਗਰੂਰ, ਸੰਗਰੂਰ ਏਰੀਆ 'ਚ ਬਈ ਟਰਾਲੀ ਖੜੀ ਆ। ਤੇ ਬਾਈ ਕਹਿੰਦਾ 1 ਲੱਖ ਤੇ 15,000 ਦੇ ਆਸੇ-ਪਾਸੇ ਮੈਂ ਟਰਾਲੀ ਦੇ ਦੂੰਗਾ ਬਾਈ। ਸਾਰੇ ਪਾਸੋਂ ਬਾਈ ਕਹਿੰਦਾ ਮੇਰੀ ਟਰਾਲੀ ਪੂਰੀ ਵਧੀਆ ਤੇ ਪੂਰੀ ਭਾਰੀ ਤੇ ਪੂਰੀ ਵਜਨ ਵਾਲੀ ਟਰਾਲੀ ਆ ਬਾਈ। ਕਿਸੇ ਵੀਰ ਭਰਾ ਨੇ ਬਾਈ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਟਰਾਲੀ ਲੈਣੀ ਹੋਵੇ ਤੇ 11 6 ਟਰਾਲੀ ਆ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਆ ਤੇ ਜੈਕ ਵਾਲੀ ਟਰਾਲੀ ਆ, ਜੈਕ ਵਾਲੀ ਬਈ ਟਰਾਲੀ ਆ। ਤੇ ਏਰੀਆ ਫਰੀਦਕੋਟ, ਏਰੀਆ ਫਰੀਦਕੋਟ 'ਚ ਬਈ ਟਰਾਲੀ ਖੜੀ ਆ। ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰੀ ਟਰਾਲੀ ਵਧੀਆ ਬਾਈ। ਕਿਸੇ ਵੀਰ ਭਰਾ ਨੇ ਬਈ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 32,000 ਦੇ ਆਸੇ-ਪਾਸੇ ਮੈਂ ਟਰਾਲੀ ਬਈ ਦੇ ਦੂੰਗਾ। ਕਿਸੇ ਵੀਰ ਭਰਾ ਨੇ ਬਈ ਟਰਾਲੀ ਲੈਣੀ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਅੱਠ ਸੀ ਆਪਣੇ ਕੋਲ ਖੇਤੀਬਾੜੀ ਸੰਦਾਂ ਦੀਆਂ ਬਾਈ, ਤੇ ਆਪਾਂ ਅੱਠੇ ਦਿਖਾਤੀਆਂ। ਤੇ ਕੱਲ ਨੂੰ ਕੋਈ ਨਵੀਆਂ ਵਿਕਾਊ ਸੰਦਾਂ ਦੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।